ਹਾਂਜੀ, ਪੰਜਾਬ ਦੇ ਉਹ ਮੁੰਡਿਓ, ਉਹ ਨਸ਼ਿਆਂ ਨੂੰ ਛੱਡੋ, ਐਦਾਂ ਦੇ ਡੋਲੇ ਬਣਾਓ ਤੇ ਪੰਜਾਬ 'ਚ ਨਾਮ ਕਮਾਉਣਾ ਹੀ। ਉਹ ਕਮੀਨੋ, ਚਿੱਟਾ ਲਾਉਣ ਵਾਲਿਓ, ਨਹੀਂ ਤਾਂ ਸਾਡੇ ਪੰਜਾਬ ਦਾ ਨਾਮ ਹੀ ਬਦਨਾਮ ਕਰੀ ਚੱਲੀ ਹੋ। ਐਦਾਂ ਦੇ ਡੋਲੇ ਬਣਾਓ ਤਦੇ ਤਾਂ ਸਿਹਤ ਬਣਨੀ ਆ, ਤਦੇ ਤਾਂ ਏਦਾਂ ਦੀ ਬੋਡੀ
ਹਾਂ। ਪੰਜਾਬ ਨੂੰ ਬਚਾਓ।
ਤੁਹਾਡੇ ਜੇ ਪੰਦਰਾਂ ਬਾਈ
ਬਣਾਉਣੀ ਆ, ਤਾਂ ਹੀ ਤਾਂ ਪੰਜਾਬ ਨੂੰ ਬਚਾਉਣਾ ਹੀ।
ਪੰਦਰਾਂ ਬਾਈ ਨੰਬਰ ਤੁਹਾਡਾ ਹੀ ਪਹਿਲਾਂ
ਉਹ ਪੰਜਾਬੀਓ ਜਾਗੋ,
ਡੈਡੀ ਦਾ।
ਤੇ ਮੈਸੇਜ ਗਿਆ।
ਉਹ ਜਾਗ ਜੋ ਪੰਜਾਬੀਓ, ਜਾਗ ਜੋ।
ਓ ਟੀ ਪੀ ਮੰਗਾਇਆ।
ਸੁਣ ਲਓ ਪੰਜਾਬ ਦੇ ਨੌਜਵਾਨ ਮੁੰਡਿਓ, ਇਹਦੇ ਭਾਜੀ ਵਾਂਗੂ ਡੋਲੇ ਸ਼ੋਲੇ ਤੇ ਨਾਲੇ ਬੋਡੀ ਬਣਾ ਲਓ ਤੇ ਤੇਰੇ ਪੰਜਾਬ 'ਚ ਨਾਮ
ਇਹ ਭਾਜੀ ਇਹੀ ਕਿ ਉਮਰ ਇਹ ਹੋਰ ਹੈ। ਹਾਂ, ਇਹ ਬੜੇ ਪਹਿਲਾਂ ਮਿਲਿਆ ਕਾਲਜ ਪੜ੍ਹਦੇ ਸੀ।
ਭਾਈ ਦਾ ਨੰਬਰ ਸੈਂਡ ਕਰਾਂ?
ਕਮਾਉਣਾ ਹੀ।
ਹਾਂ।
ਤੇ ਜੇ ਤੁਸੀਂ ਚਿੱਟੇ 'ਚ ਵੜ ਗਏ ਨਾ ਤੇ ਤੁਹਾਨੂੰ ਮੈਂ ਬੜਾ ਹੀ ਘੁਮਾਉਣਾ ਹੀ, ਤੇ ਯਾਦ ਰੱਖਿਓ, ਏਦਾਂ ਦੇ ਬਣ ਜਾਓ, ਮੈਂ ਤਾਂ ਹੀ ਬਚਾਉਣਾ ਹੀ।
ਹੈਗਾ ਨੰਬਰ ਇੱਥੇ ਹੀ। ਭਾਈ।
ਸੋਨੂ।
ਸੋਨੂ ਆਲ ਇੰਡੀਆ ਬਹਿਰੂਪੀਆ, ਦੁਨੀਆ ਦੇ ਵਿੱਚ ਆਏ ਆ ਹੱਸਣ ਔਰ ਹਸਾਉਣ ਲਈਏ। ਕਹਿੰਦੇ ਜਿਮ ਜੁਮ ਜਾਇਆ ਕਰੋ, ਬੋਡੀ ਸ਼ੋਡੀ ਬਣਾਇਆ ਕਰੋ, ਡੋਲੇ ਸ਼ੋਲੇ ਬਣਾਇਆ ਕਰੋ, ਮੀਟ ਮਾਟ ਖਾਇਆ ਕਰੋ। ਹੈ ਜੀ, ਐਦਾਂ ਦਾ ਡੋਲਾ ਜ਼ਰੂਰ ਬਣਾ ਕੇ ਤੇ ਫਲਾਇਆ ਕਰੋ। ਹੈ ਜੀ।